ਪੈਸੇ ਦਾ ਹਿਸਾਬ ਦੇਤਾ, ਤੁਸੀਂ ਆਪ ਹੀ ਕਹਤਾ, ਹੁਣ ਜਵਾਬ ਕੀ ਦੇਈਏ? ਇੱਕ ਇੱਕ ਪੈਸੇ ਦਾ ਹਿਸਾਬ ਦਿੱਤਾ ਜੀ। ਗਵਰਨਰ ਸਾਹਿਬ ਨੇ ਮੰਗਿਆ ਕਿ ਕਿੰਨੇ ਪੈਸੇ ਪੁਰਾਣੇ ਵਿਆਜ ਦੇ ਭਰ ਰਹੇ ਹਾਂ, ਕਿੰਨੇ ਨਾਲ ਅਸੀਂ ਪਨਬੱਸ ਨੂੰ ਬੇਲ ਆਊਟ ਕੀਤਾ, ਕਿੰਨੇ ਨਾਲ ਅਸੀਂ ਕਿਹੜੇ ਕਿਹੜੇ ਮਹਿਕਮਿਆਂ ਨੂੰ ਜਿਹੜਾ ਉਹ ਲੀਹ ਤੇ ਲਿਆਂਦਾ ਜਿਹੜੇ ਪਹਿਲਾਂ ਡੋਬ ਗਏ ਸੀ ਇਹ। ਤੇ ਨਾਲ ਨਾਲ ਇਹ ਵੀ ਹੈ, ਉਸ ਚਿੱਠੀ ਦੇ ਇੱਕ ਅਗਲੇ ਪੇਜ ਤੇ ਪੜ੍ਹਿਓ ਕਿ ਅਸੀਂ ਕਿੰਨੇ ਪਰਸੈਂਟ ਸਾਡਾ ਰੈਵਨਿਊ ਵੱਧ ਗਿਆ, GST ਕਿੰਨੇ ਪਰਸੈਂਟ ਵੱਧ ਗਿਆ, ਐਕਸਾਈਜ਼ ਕਿੰਨੇ ਪਰਸੈਂਟ ਵੱਧ ਗਿਆ, ਅਸੀਂ ਰਜਿਸਟਰੀਆਂ 'ਚ ਰੈਵਨਿਊ ਜਿਹੜਾ ਕਚਹਿਰੀਆਂ ਵਾਲੀ ਰੈਵਨਿਊ ਉਹ 'ਚ ਅਸੀਂ ਕਿੰਨੇ ਪਰਸੈਂਟ ਜ਼ਿਆਦਾ ਹੋ ਗਏ। ਸੋ ਸਟੇਟ ਜਿਹੜੀ ਹੈ, ਹੁਣੇ ਪਿੱਛੇ ਪਰਸੋਂ ਹੀ ਖਬਰ ਆਈ ਹੈ ਕਿ ਅਸੀਂ Haryana ਤੋਂ 5000 ਕਰੋੜ ਜ਼ਿਆਦਾ ਕਲੈਕਸ਼ਨ ਕੀਤੀ ਹੈ ਇੱਕ ਸਾਲ 'ਚ। ਹਾਲਾਂਕਿ ਹਰਿਆਣੇ ਕੋਲੇ ਗੁੜਗਾਉਂ, ਫਰੀਦਾਬਾਦ ਵਰਗੇ ਵੱਡੇ ਸ਼ਹਿਰ ਨੇ ਜਿਹੜੇ ਬਹੁਤ ਵੱਡੀ ਕਲੈਕਸ਼ਨ ਦਿੰਦੇ ਨੇ, ਇੰਡਸਟਰੀ ਸਿਟੀ ਨੇ। ਸੋ ਇੱਕ ਇੱਕ ਰੁਪਈਏ ਦਾ ਹਿਸਾਬ ਦੇਵਾਂਗੇ ਜੀ। ਮੈਨੂੰ ਖੁਸ਼ੀ ਹੈ ਗਵਰਨਰ ਸਾਹਿਬ ਨੇ ਮੇਰੇ ਤੋਂ ਹਿਸਾਬ ਮੰਗਿਆ। ਬੜਾ ਚੰਗਾ ਹੁੰਦਾ ਜੇ ਜਿਨ੍ਹਾਂ ਨੇ ਕਰਜ਼ਾ ਚਾੜਿਆ ਜੇ ਉਹਨਾਂ ਤੋਂ ਵੀ ਮੰਗ ਲੈਂਦੇ ਉਦੋਂ। ਪੈਸੇ ਦਿਓ ਪਰ ਏਕੜ, ਚਲੋ ਐਂ ਕਰੋ ਤੁਸੀਂ 1500 ਦੇ ਦਿਓ, ਮੈਂ 1000 ਦੇ ਦਿੰਦਾ, 2500 ਪਰ ਏਕੜ ਕਿਸਾਨਾਂ ਨੂੰ ਅਨਾਉਂਸ ਕਰ ਦਾਂਗੇ। ਨਹੀਂ ਅੱਗ ਲਾਉਣਗੇ, ਜਿੱਥੇ ਮਰਜ਼ੀ ਲੈ ਕੇ ਜਾਣ, ਨਹੀਂ ਲਾਉਣਗੇ। ਉਹ ਕਹਿੰਦੇ ਜੀ ਪੈਸੇ ਨਹੀਂ ਦੇਣੇ। ਮੈਂ ਕਿਹਾ ਫਿਰ ਕਿਵੇਂ ਕਰੀਏ? ਕਹਿੰਦੇ ਜੀ ਪ੍ਰੇਰਿਤ ਕਰੋ। ਮੈਂ ਕਿਹਾ ਜੀ ਪ੍ਰੇਰਿਤ ਕਿਵੇਂ ਕਰੀਏ? ਕਹਿੰਦੇ ਟੀਵੀ ਤੇ ਐਡ ਦੇ ਦਿਓ, ਬੱਸਾਂ ਤੇ ਲਿਖ ਦਿਓ, ਪੋਸਟਰ ਲਾ ਦਿਓ ਕਿ ਪਰਾਲੀ ਨੂੰ ਅੱਗ ਨਹੀਂ ਲਾਉਣੀ। ਮੈਂ ਕਿਹਾ ਜਦੋਂ ਮੈਂ ਸੁਰਤ ਸੰਭਾਲੀ ਹੈ, ਮੈਂ ਬੱਸਾਂ ਤੇ ਲਿਖਿਆ ਪੜ੍ਹਿਆ, ਦੋ ਹੀ ਕਾਫੀ ਹੋਰ ਤੋਂ ਮਾਫੀ, ਦੁਲਹਨ ਹੀ ਦਹੇਜ ਹੈ। ਮੈਂ ਕਿਹਾ ਕੋਈ ਦਾਜ ਲੈਣੋਂ ਹਟ ਗਿਆ, ਕਿਸ ਜਨਸੰਖਿਆ ਤੇ ਕਾਬੂ ਹੋ ਗਿਆ? Haryana ਕਿਹੜਾ ਸਵਿਟਜ਼ਰਲੈਂਡ ਬਣ ਜਾਂਦਾ ਫਿਰ? Haryana ਵੀ ਨਾਲ ਹੀ ਆਊਗਾ, ਉਹੋ ਜਿਹੀ ਫਸਲ ਹੈ, ਉਹੀ ਦਾਤੀਆਂ, ਉਹੀ ਕਹੀਆਂ ਆਪਣੀਆਂ। UP ਦਾ ਜਿਹੜਾ ਉੱਥੋਂ ਵੀ, ਤੇ ਸਾਰੇ ਨਾਰਥ ਇੰਡੀਆ ਦੇ ਵਿੱਚ ਪ੍ਰੋਬਲਮ ਹੈ। ਤਾਂ ਮੋਦੀ ਸਾਹਿਬ ਖੁਦ ਬੈਠਣ, ਸਾਨੂੰ ਬੁਲਾਉਣ, ਪੰਜਾਬ ਵੱਲੋਂ ਅਸੀਂ ਜਾਵਾਂਗੇ ਤੇ ਮੀਟਿੰਗ ਕਰਨੀ ਚਾਹੀਦੀ, ਹੱਲ ਦੱਸਣ। ਸਾਰੇ ਦੇਸ਼ ਦਾ ਹੱਲ ਕਰਦੇ ਫਿਰਦੇ ਆ, ਵਿਦੇਸ਼ਾਂ ਦਾ ਵੀ ਕਹਿੰਦੇ, ਯੂਕਰੇਨ ਤੇ ਰਸ਼ੀਆ ਦਾ ਵੀ ਕਹਿੰਦੇ ਜੰਗ ਰੋਕ ਲੈਂਦੇ ਆ ਉਹ ਥੋੜੇ ਚਿਰ ਵਾਸਤੇ, ਤਾਂ ਸਾਡੇ ਇੱਥੇ ਆ ਕੇ ਗੱਲ ਕਰ ਲੈਣ, ਅਸੀਂ ਵੀ ਸੁਝਾਅ ਦੇ ਦਾਂਗੇ। Pratap Singh Bajwa ਕੀ ਕਹਿ ਰਹੇ ਨੇ? 32 ਵਿਧਾਇਕ ਸਾਡੇ ਉਹਨਾਂ ਸੰਪਰਕ 'ਚ ਨੇ, ਉਹਨਾਂ ਦਾ ਭਾਈ ਹੈਗਾ ਸੰਪਰਕ 'ਚ? ਜਿਹੜੇ 18 ਦੇ ਐਲਓਪੀ ਨੇ, 18 ਦੀ ਮੀਟਿੰਗ ਕਰਕੇ ਦਿਖਾਉਣ, ਇੱਕ ਦਿਨ ਮੀਟਿੰਗ ਬੁਲਾਉਣ, ਬਾਜਵੇ ਦੇ ਕਹਤੇ 18, ਚਲੋ 18 ਤਾਂ ਆਪ ਨੇ, 17 ਬੁਲਾ ਲੈਣ। ਉਹ ਜਨਾਬ ਜੀ ਜਾਖੜ ਤੁਹਾਡੇ ਸੰਪਰਕ 'ਚ ਨਹੀਂ ਰਿਹਾ, ਕੈਪਟਨ ਅਮਰਿੰਦਰ ਤੁਹਾਡੇ ਸੰਪਰਕ 'ਚ ਨਹੀਂ ਰਿਹਾ, ਠੀਕ ਹੈ ਨਾ? ਸਾਰਾ ਜਿੰਨੇ ਖਜ਼ਾਨਾ ਮੰਤਰੀ ਤੁਹਾਡਾ ਲਾਸਟ ਜਿਹੜਾ ਸੀ ਉਹ ਤੁਹਾਡੇ ਸੰਪਰਕ 'ਚ ਨਹੀਂ, ਉਹ ਸਾਰੇ ਉੱਧਰ ਫਿਰਦੇ ਨੇ, ਸਾਡੇ ਸੰਪਰਕ 'ਚ, ਉਹ ਸਾਡੇ ਸੰਪਰਕ 'ਚ ਉਹਨਾਂ ਨੇ ਤਾਂ 32 ਕਹਿੰਦੇ ਨਾ, ਸਾਡੇ ਸੰਪਰਕ 'ਚ 3.5 ਕਰੋੜ ਲੋਕ ਨੇ। ਉਹਨਾਂ ਨਾਲ ਸੰਪਰਕ ਕੀਤਾ ਕਦੇ ਉਹਨਾਂ ਨੇ? ਉਹ ਹਰ ਵਕਤ ਬਸ ਇਹੀ ਕੰਮ ਤੁਰਦੇ ਫਿਰਦੇ ਨੇ, ਓਏ ਮੈਂ ਬਣ ਜਾ, ਮੈਂ ਬਣ ਜਾ। ਨਹੀਂ ਬਣਨਾ ਜਨਾਬ ਜੀ। ਉਹਨਾਂ ਦੀ Pratap Singh Bajwa ਦੀ ਜਿਹੜੀ ਇੱਛਾ ਸੀਗੀ ਮੁੱਖ ਮੰਤਰੀ ਬਣਨ ਦੀ, ਕਾਂਗਰਸ ਨੇ ਆਪ ਹੀ ਉਹਦੀ ਭਰੂਣ ਹੱਤਿਆ ਕਰਤੀ। ਸੋ ਉਹ ਨਹੀਂ ਹੁਣ ਕਿਸਮਤ 'ਚ, ਮੈਂ ਕੀ ਕਰ ਸਕਦਾ ਹੁਣ? ਦੇਖੋ ਜੀ, ਰੇਲ ਗੱਡੀਆਂ ਸੈਂਟਰ ਦੀਆਂ ਨੇ, ਉਹਦੇ ਤੇ ਰੇਲ ਗੱਡੀ ਰੋਕ ਲਈ ਵੀ ਮਤਲਬ ਰੇਲ ਰੋਕੋ, ਮੰਗਾਂ ਸੈਂਟਰ ਨਾਲ ਸੰਬੰਧਿਤ ਨੇ, ਠੀਕ ਹੈ, ਗੱਡੀਆਂ ਸੈਂਟਰ ਦੀਆਂ ਨੇ, ਪਰ ਜਿਹੜੀਆਂ ਸਵਾਰੀਆਂ ਨੇ ਉਹ ਤਾਂ ਪੰਜਾਬ ਦੀਆਂ ਨੇ। ਮਤਲਬ ਕੋਈ ਵੀ ਮੈਂ ਨਹੀਂ ਚਾਹੁੰਦਾ, ਮੰਗਾਂ ਉਹਨਾਂ ਦੀਆਂ ਜਾਇਜ਼ ਹੋਣਗੀਆਂ, ਉਹ ਮਿਲ ਬਹਿ ਕੇ ਸੈਂਟਰ ਨਾਲ ਗੱਲ ਕਰੀਏ, ਮੇਰੇ ਨਾਲ ਗੱਲ ਕਰ ਲਓ, ਮੈਂ ਨਾਲ ਚੱਲ ਵੜੂੰਗਾ ਉਹਨਾਂ ਦੇ। ਇੱਥੇ ਰੇਲ ਰੋਕਣਾ ਜਾਂ ਇੱਥੇ ਸੜਕ ਰੋਕਣੀ, ਉਹਦੇ ਨਾਲ ਆਪਦੇ ਹੀ ਲੋਕ, ਦੇਖੋ ਆਪਣੀ ਭੈਣ ਭਾਈ ਨੇ, ਜੇ ਟਰੱਕਾਂ ਵਾਲੇ ਰੁਕ ਜਾਣਗੇ, ਕੌਣ ਹੈ? ਆਪਾਂ ਹੀ ਆ, ਪਿੰਡਾਂ ਵਾਲੀ ਆਪਣੇ ਟਰੱਕਾਂ ਦੇ ਮਾਲਕ ਨੇ, ਪਿੰਡਾਂ ਵਾਲੇ ਡਰਾਈਵਰ ਨੇ, ਪਿੰਡਾਂ ਵਾਲੇ ਉਹ ਹਰਜਾਨੇ ਪੈ ਜਾਂਦੇ ਉਹਨਾਂ ਨੂੰ। ਕੋਈ ਸੇਬ ਲੈ ਕੇ ਜਾਂਦਾ ਕਸ਼ਮੀਰ ਤੋਂ, ਕੋਈ ਬੰਬੇ ਨੂੰ, ਕੋਈ ਕਿਤੇ। ਸੋ ਮੈਂ ਚਾਹੁੰਦਾ ਕਿ ਮੰਗਾਂ ਸੈਂਟਰ ਨਾਲ ਰਿਲੇਟਡ ਜਿਹੜੀਆਂ ਨੇ, ਮੇਰੀਆਂ ਵੀ ਬਹੁਤ ਸਾਰੀਆਂ ਮੰਗਾਂ ਨੇ।